ਜ਼ੋਰ ਨਾਲ ਠੋਕ। ਕਿਹੜੇ ਇਹ ਨਟਾਂ ਦਾ ਲੋੜ ਹੀ ਨਹੀਂ ਹੈਗੀ, ਇਹਨਾਂ ਨੂੰ ਢਿੱਲੇ ਕਰਨਾ। ਕਿਵੇਂ ਕੋਈ ਠੁੱਕਿਆ ਕੋ ਨਹੀਂ? ਹੂੰ
ਯਰੀ ਫਾੜੇ ਪਈ ਆ।
ਕੀ
ਯਰੀ।
ਨਹੀਂ ਵੀ ਪਾਸੇ ਥੋੜਾ ਜਿਹਾ ਹੋਰ ਠੋਕ।
ਫੋਨ ਕਰਦੇ ਬਾਈ ਦੇ ਕਰ ਜਾਣਾ ਉਹਨਾਂ ਨੇ ਕਿਹੜਾ ਯਾਰ ਮੈਨੂੰ ਲਾ ਨਹੀਂ ਦੱਸ ਦਿਆ ਆਇਓ।
ਹੂੰ
ਅੱਗੇ ਹੀ ਵਾਸ਼ਨਾ ਤਿੰਨ ਤਿੰਨ ਜੇ ਨਵੀਂ ਪੇੜ ਪਾਈ ਨਾ ਬਾਈ ਜੋ ਤੂੰ ਪਾਇਆ।
ਤਾਂ ਫਿਰ ਰਾਤੀ ਵੇਖਣਾ ਸੀ ਨਾ ਤੂੰ,
ਮੈਂ ਹਰੇਕ ਇੱਕ ਕਰਤੀ ਸੀ, ਫਿਰ ਬੜਾ ਜ਼ੋਰ ਕਲੱਚ ਵੇਲੇ ਮਾਰਾਂ ਕਿ
ਤੇ ਤਾਂ ਹੀ ਤੂੰ ਤੂੰ ਰਾਤੀ ਹਿਸਾਬ ਲਾਉਣਾ।
ਤੂੰ ਆਣਾ ਸੀ ਨਾ ਤਾਰ ਤੂੜ ਕੇ ਲਾ ਦੇਣੇ।
ਨਹੀਂ ਨਹੀਂ, ਉਹ ਚੀਜ਼ ਵੇਖਣੀ ਹੁਣ ਦਬਾ, ਹੁਣ ਹੁਣ ਸਪਰਿੰਗਾਂ ਨੂੰ ਦਬਾ ਦੇਣਾ ਉੱਤੇ। ਹੁਣ ਫਿੰਗਰਾਂ ਚੱਕਦੀ ਚੰਗਾ,
ਕਿੰਨੇ ਘੰਟੇ ਚੱਕੀ ਜਾਂਦੇ?
ਹੁਣ ਤਾਂ ਚੁੱਕਦੀ ਜਿੱਥੇ ਅੱਗੇ ਗਿਆ ਸੀ। ਹੁਣ ਜ਼ੋਰ ਮਾਰੇਗੀ। ਤਾਂ ਮੈਂ ਆਪਣਾ ਨਿਬੜਿਆ ਨਹੀਂ ਕਾਸਤੇ ਨਟ ਗੇੜਾ ਪਾ ਇੱਕ ਵਾਰੀ ਜਾ, ਉਹ ਫਿਰ ਕਾਹਲੇ ਕੱਪ ਵਾਲੇ ਤੇਲ ਨਾਲ ਕੁੱਪੀ ਲਿਆ ਨਾਲ ਫੜ ਕੇ ਭਰੀ ਫਿਰਦੇ ਆ। ਤੇ ਲੈ ਸਿੱਧੀ ਕਰਕੇ ਚਲਾ, ਇੱਥੇ ਕੋਈ ਤੇਲ ਤਾਂ ਮਾਰ। ਨਟ ਥੱਲੇ ਕਿੰਨੇ ਕੁ ਪੱਕੇ ਕਸੇ ਫਿੰਗਰਾਂ ਵਾਲੇ ਥੱਲੇ?
ਚਲੇ ਆਹ ਫੁੱਲ ਕਰ।
ਚੱਲ ਚਲਾ, ਇਹਨੂੰ ਤੇਲ ਲਾ ਮਾੜਾ ਜਿਹਾ ਕਰੀ ਲਾ ਵੀ ਤੇਲ ਇਵੇਂ ਪਲਟ ਦੇ।
ਕਿੱਥੇ? ਇੱਥੇ।
ਮੈਂ ਕਿਹਾ ਆਹ ਆਹ ਪੰਦਰੇ ਪੈਸੇ ਲਾ। ਇਹਦੀ ਆਪਾਂ ਸੈਟਿੰਗ ਕੀਤੀ, ਇਹਦੀ ਸੈਟਿੰਗ ਬਹੁਤ ਖਰਾਬ ਸੀ। ਤਕਰੀਬਨ ਆਪਾਂ ਇਹਦਾ ਕੰਮ ਕੀਤਾ। ਚੱਲ ਇਹ ਤੇ ਐਵੇਂ ਦੱਬੀ ਫਿਰਦੇ ਸੀ ਆਪਾਂ ਕੱਲ, ਇਸੇ ਕਰਕੇ ਆਪਾਂ ਕਿਹਾ ਕਿ ਇੱਕ ਦੋ ਦਿਨ ਵਾਸਤੇ ਪਿੰਡ ਜਾਵਾਂਗੇ ਜ਼ਰੂਰ। ਜੇ ਚੱਲ ਰੇਹ ਕਰ, ਰੇਹ ਕਰ, ਰੇਹ ਕਰ, ਹੋਰ ਹੋਰ ਕਰ। ਕਿਉਂ ਮੰਨਦਾ?
ਇਹਨਾਂ ਹੁਣ ਪਹਿਲੇ ਚੱਕਦਾ ਸੀ।
ਕਰ ਦੇ ਬੰਦ। ਕਰਤਾ ਜੀ, ਇਹਦੀ ਸੈਟਿੰਗ ਕਰਤੀ ਆ।
ਤੇ ਹੁਣ ਕਿਹੜਾ ਹੁੰਦਾ ਨਾ? ਕੋਈ ਨਹੀਂ ਉਡਾਣਾ।
ਕੀ ਕਿਵੇਂ
ਟੀਡੀ ਨੇ। ਆਂਦਾ ਅੱਜ ਕੋਈ ਨਹੀਂ ਉਡਾਣਾ, ਸਵੇਰੇ ਉਡਾਣਾ। ਸਵੇਰੇ ਆਉਣਾ।
ਕਿਵੇਂ ਆ? ਆਪਾਂ ਜੀ ਪਿੰਡ ਇਸ ਕਰਕੇ ਆਏ ਕਿ ਜਿਵੇਂ ਕਿ ਥੋੜਾ ਮੋਟਾ ਕੰਮ ਹੈਗਾ ਮਸ਼ੀਨਾਂ ਦਾ, ਸੈੱਟ ਕਰਕੇ ਫਿਰ ਜਾਵਾਂਗੇ। ਜਿਵੇਂ ਕੱਲ ਆਪਾਂ ਚਲਾਈ ਸੀ, ਕੱਲ ਵੀਡੀਓ ਪਾਈ ਸੀ, ਮਸ਼ੀਨ ਇਹ ਵੀ ਚੱਲਦੀ ਰਹੀ ਨੇ, ਵੱਡੇ ਆ ਸੱਤ ਅੱਠ ਕਿੱਲੇ, ਤੇ ਇਹਦੇ 'ਚ ਵੀ ਥੋੜਾ ਜਿਹਾ ਦਿਖਿਆ ਆਪਾਂ ਨੂੰ। ਆਪਣੇ ਚੱਲ ਰਹੀ ਜੱਸੀ ਇੱਧਰ ਚੱਲ ਰਹੀ ਆ ਤੇ ਮਥਾੜੂ ਚੱਲ ਰਹੀ ਹੈ ਇੱਧਰ ਸਾਹਮਣੇ। ਤੇ ਅੱਜ ਆਪਾਂ ਮਸ਼ੀਨਾਂ ਹਿੱਕੇ ਘੇਰੇ ਚਲਾਈਆਂ ਦੋਨੋਂ ਹੀ। ਆਪਣੇ ਇੱਧਰ ਟਰੈਕਟਰ ਝੋਟੇ ਨੇ, ਵੱਡੇ ਨਾਟ ਕਰਾਏ ਨੇ। ਇਹ ਜੱਸੀ ਇੱਧਰ ਗਈ ਆ ਮਸ਼ੀਨ, ਭੱਜਿਆ ਹੋਣਾ। ਉਹ ਟਰੈਕਟਰ ਹੈਗਾ ਨਹੀਂ, ਉਹ ਕਿੱਧਰ ਗਿਆ? ਮੰਡੀ ਲੈ ਕੇ ਜਾ ਰਿਹਾ। ਕੀ ਆ ਨਾ? ਹਿੱਕੇ ਘੇਰੇ ਚੱਲ ਰਹੀਆਂ ਇਹ ਮਸ਼ੀਨਾਂ ਤੇ ਇਹ ਬੰਦੇ ਕਹਿੰਦੇ ਆਪਾਂ ਲਾਉਣੀਆਂ ਦੋ ਮਸ਼ੀਨਾਂ ਲਾਉਣੀਆਂ, ਆਪਾਂ ਗੱਲ ਕਰਦੇ ਇਹਦੇ ਨਾਲ।
ਕਿਹੜੀ ਕੀ ਕਰਦੀ ਹੈ?
ਓਏ ਉਹ ਜਿਹੜੀ ਇੱਧਰ ਚੱਲਦੀ ਪਈ ਏ, ਉਹ ਦਾਣੇ ਮਾਰਦੀ ਥੱਲੇ।
ਨਹੀਂ, ਆਪਾਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਹਾਂ, ਆਪਾਂ ਨੂੰ ਇਹ ਸ਼ੌਂਕ ਕਿੱਥੋਂ ਜਾਗੇਗਾ? ਆਪਾਂ ਦੋ ਮਸ਼ੀਨਾਂ ਲਾਉਣੀਆਂ ਨੇ ਹਰੇਕ ਸਾਲ।
ਇਹ ਹਰ ਸਾਲ ਹੀ ਦੋਸਤ ਲੋਕ ਚੱਲ ਜਾਂਦੀਆਂ ਐਵੇਂ ਰੋਜ਼ ਚਲਾਉਣੀਆਂ ਹੁੰਦੀਆਂ।
ਅੱਛਾ, ਦੋ ਹੀ ਚਲਾਉਣੀਆਂ ਹੁੰਦੀਆਂ ਨੇ। ਇਹਨਾਂ ਕੋਲ ਜੀ ਸੌ ਡੇਢ ਸੌ ਵਿੱਘੇ ਦੀ ਜ਼ਮੀਨ ਹੈਗੀ ਹੈ ਜਿਹਨਾਂ ਕੋਲੇ, ਤੇ ਦੋ ਮਸ਼ੀਨਾਂ ਹਰੇਕ ਸਾਲ ਲਾਉਂਦੇ ਨੇ, ਚਾਹੇ ਡਿੱਗਾ ਚਾਹੇ ਖੜਾ ਹੁੰਦਾ। ਇਹ ਸ਼ੌਂਕ ਹੈ ਨਾ ਆਪਾਂ ਨੂੰ, ਸ਼ੌਂਕ ਕਿੱਥੋਂ ਪਾਲਿਆ ਇੰਨਾ?
ਕਿਉਂਕਿ ਕਿਉਂ ਤੁਹਾਥੋਂ ਰਹਿਣਾ ਤਾਂ ਜੀ, ਉਹ ਮੇਰਾ ਬੰਦਾ ਖੜਾ ਹੈ।
ਅੱਛਾ, ਤੇ ਆ ਇਹ ਵੀ ਆਪਣਾ, ਇਹ ਡਿੱਗ ਪਿਆ ਜ਼ਿਆਦਾ ਹਨਾ।
ਇਹ ਵੀ ਆਪਣਾ ਜੀ। ਇਹ ਭੈਣ ਜ਼ਿਆਦਾ।
ਤੇਰੇ ਚੋਂ ਇਹ ਝੋਨੇ ਨਾਲੋਂ ਆਹ ਝੋਨਾ ਚੰਗਾ ਲੱਗਦਾ ਜੀ ਮੈਨੂੰ, ਚੰਗਾ ਥੋੜਾ ਲੱਗਦਾ ਨਸਲ ਦਾ।
ਹਾਂ, ਇਹ ਚੰਗਾ।
ਇਹ ਕਿਹੜਾ ਬੀਜ ਹੈ ਇਹ ਆਪਣਾ?
ਇਹ ਕੱਤੀ ਵੀ, ਇਹ ਵੀ ਕੱਤੀ, ਇਹ ਵੀ ਕੱਤੀ,
ਪੂਰਾ ਕੱਤੀ ਅੱਧਾ ਇੱਧਰ ਉੱਧਰ ਹੈਗਾ?
ਪੂਰਾ ਕੱਤੀ।
ਪੂਰਾ ਹੀ ਹੈ। ਤੇ ਵੈਸੇ ਇੱਕ ਗੱਲ ਹੈ ਵੀ ਟਰਾਲੀ ਭਰਨ ਦਾ ਮਿੰਟ ਲੱਗਦਾ ਹੀ ਹਨਾ, ਪਰ ਦੋ ਮਸ਼ੀਨਾਂ ਦਾ ਇਹ ਫਾਇਦਾ ਹੈਗਾ, ਭਾਵੇਂ ਹੌਲੀ ਵੱਢ ਰਹੀਆਂ ਨੇ।
ਹਾਂ ਹਾਂ,
ਇਹ ਕਿ ਨਾ ਤੇ ਇਹ ਮੈਂ ਕਰਦਾ ਸੈੱਟ, ਪਤਾ ਗੱਲ ਕੀ ਆ, ਦਾਣੇ ਨਹੀਂ ਮਾਰਦੀ ਇਹ ਨਾ।
ਉਹਨੂੰ ਸੱਟ ਕਰ ਮਾਰੀ ਜੀ ਓਏ, ਨਾਲੇ ਕਿਉਂ ਮਾਰੀ ਜਾਂਦੀ ਏ?
ਜਿਹੜਾ ਝੋਨਾ ਹੈ ਨਾ ਆਪਣਾ, ਝੋਨਾ ਇੱਕ ਦੇਗਾ ਕੱਤੀ।
ਤੂੰ ਤੂੰ ਸਾਨੂੰ ਉਹ ਰਹਿਣ ਦੀ ਸਾਡੇ ਕੋਲ ਸਵੇਰੇ ਤੂੰ ਆਪਦੀ ਲੈ ਜਾਓ, ਲੈ ਜਾਓ।
ਇਹ ਨਹੀਂ, ਗੱਲ ਤਾਂ ਸੁਣਾ ਇੱਕ ਮਿੰਟ, ਗੱਲ ਤਾਂ ਸੁਣ ਲੈ। ਜਿਹੜਾ ਕੱਤੀ ਝੋਨਾ ਨਾ, ਇੱਕ ਤਾਂ ਹੁੰਦਾ ਇਹ ਚੀੜਾ, ਦੂਜੀ ਗੱਲ ਹੈ ਕਿ ਝੋਨੇ ਇਸ ਸਾਲ ਪੈਣੇ ਡਿੱਗੇ। ਇਹ ਸਮਝ ਨਹੀਂ ਆਉਂਦੀ, ਪਿੱਛੇ ਹੱਥ ਲਾ ਕੇ ਵੇਖੋ ਤੁਸੀਂ, ਛਾਣਨਾ ਚ ਆਉਂਦੇ ਕਿੱਥੋਂ ਇਹ ਦਾਣੇ ਅੱਗੋਂ ਹੀ ਝੜਦੇ ਆ। ਆਹ ਦੇਖ ਇੱਥੇ, ਆਹ ਦੇਖ ਕਿੰਨੇ ਕਿੰਨੇ ਪਏ, ਇੱਧਰ ਵੇਖ ਕਿੰਨੇ ਕਿੰਨੇ ਪਏ ਆ।
ਉਹ ਭਰਾਵਾ ਇਹਦੇ ਵਿੱਚ ਮਗਰ ਆਉਂਦੀ ਏ।
ਇਹ ਇੱਥੇ ਕਿਹੜਾ ਪਿੱਛੋਂ ਪਰਾਲੀ ਆਈ ਆ। ਇਹ ਕੰਮ ਬੇਵਸ, ਮੈਂ ਨਾ ਇੰਨਾ ਸ਼ੋਰ ਕਰ, ਰੱਬ ਨੇ ਆਪਾਂ ਨੂੰ ਇੰਨੇ ਛੱਡ ਦਿੱਤੇ ਨੇ ਵੀ ਇੰਨੇ ਜੋਗਾ ਛੱਡ ਦਿੱਤਾ, ਇਹ ਕੁਝ ਨਹੀਂ ਵਿਗਾੜਿਆ ਆਪਣਾ ਇਹਨੇ। ਤੇ ਜਿਨ੍ਹਾਂ ਦਾ ਇੰਨੀ ਫਸਲ ਮਾਰੀ ਹੋ ਗਈ, ਉਹ ਵੀ ਤਾਂ ਵਿਚਾਰੇ ਟਾਈਮ ਕੱਢਣ ਗਈ। ਤੇ ਬਾਕੀ ਜੇ ਗੱਲ ਝੋਨਾ ਖੜਾ ਹੁੰਦਾ, ਖੜੇ ਵਿੱਚ ਕੋਈ ਦਾਣਾ ਉਹਦਾ ਸਾਨੂੰ ਦੱਸੋ ਤੁਸੀਂ, ਉਹਦੇ ਅਸੀਂ ਜ਼ਿੰਮੇਵਾਰ ਹੈ। ਵੀ ਕੋਈ ਨੁਕਸਾਨ ਕੋਈ ਦਾਣਾ ਦਿਖਦਾ ਅਸੀਂ ਬੈਠੇ ਆ। ਤੇ ਹੁਣ ਡਿੱਗੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਵੀ
ਉਹ ਜਿਹੜੀ ਹਲਦੀ ਰੰਗੀ ਜੀ, ਉਹ ਡੋਲਦੀ ਦਾਣੇ।
ਕਿਹੜੀ ਹਲਦੀ ਰੰਗੇ ਦੋਵੇਂ ਹੀ ਨੇ।
ਉਹ ਜਿਹੜੀ ਹਲਦੀ ਵਾਲੀ, ਜਿਹੜੀ ਮਾਲਕ ਬਿੱਟੂ ਦੀ ਵੱਡੇ ਮਾਲਕ ਹੇਠਦੀ ਏ ਨਾ, ਉਹ ਡੋਲਦੀ ਏ, ਉਹ ਬਹੁਤ ਦਾਣੇ ਡੋਲਦੀ ਏ।
ਅੱਛਾ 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 ਅੱਛਾ, ਉਹ ਡੋਲਦੀ। ਅੱਛਾ ਅੱਛਾ ਅੱਛਾ, ਤੇ ਆਪਾਂ ਨੂੰ ਠੀਕ ਕਰ ਦੇ ਫੇਰ ਮੰਨੇਗਾ।
ਹਾਂ ਠੀਕ ਕਰ ਦਿਓ, ਫਿਰ ਮੰਨਾਂਗੇ।
ਠੀਕ ਆ, ਬਸ ਸਵੇਰੇ ਹੋਊਗੀ, ਹੁਣ ਨਹੀਂ ਹੋਣੀ।
ਉਹ ਸਵੇਰੇ ਜਿਹੜਾ ਅੱਜ ਨੁਕਸਾਨ ਉਹ ਕੌਣ ਭਰੇਗਾ?
ਕਿਹੜਾ ਅੱਜ ਕਿਹੜਾ ਨੁਕਸਾਨ ਹੋਈ ਜਾਂਦਾ?
ਜਿਹੜਾ ਅੱਜ ਨੁਕਸਾਨ ਹੋਇਆ, ਅੱਜ ਬਹੁਤ ਨੁਕਸਾਨ ਦਾਣੇ ਪਏ ਨੇ ਜੀ।
ਨਹੀਂ ਨਹੀਂ, ਉਹਨੂੰ ਮੈਂ ਉਹਨੂੰ ਸਮਝਾਤਾ ਵੀ ਥੋੜਾ ਥੋੜਾ ਕਟਰ ਬਾਹਰ ਰੱਖ ਰੱਖ।
ਕੱਲ ਨੂੰ ਕੱਲ ਨੂੰ ਕਰਾਂਗੇ ਇਹਦੇ ਨਾਲ, ਕੱਲ ਨੂੰ ਉਹਦੇ ਨਾਲ ਗੱਲ ਕਰਾਂਗੇ ਜੀ।
ਹਾਂ, ਵੀ ਕਟਰ ਥੋੜਾ ਬਾਹਰ ਨੂੰ ਕਰਕੇ ਰੱਖ ਇਹਨੂੰ।
ਹਾਂ, ਇਹਨੂੰ ਨਾ ਬੰਦਾ ਬਹੁਤ ਖਰਾਬ ਹੈਗਾ ਇਹ ਬਹੁਤ।
ਉਹ ਹੁਣ ਉਹ ਟੈਂਕੀ ਲਾਵੇਗੀ, ਟਰਾਲੀ ਤੇਰੀ ਭਰੀ ਜਾਣੀ। ਟਰਾਲੀ ਹੈਗੀ ਆਪਣੇ ਕੋਲ?
ਇਹ ਚਾਰ ਪੰਜ ਮਸ਼ੀਨਾਂ ਤੇ ਚੱਲਦੀਆਂ ਐਮਪੀ ਚ, ਤਿੰਨ ਇੱਥੇ ਚੱਲਦੀਆਂ ਪਈਆਂ, ਅੱਠ ਮਸ਼ੀਨਾਂ ਚੱਲਦੀਆਂ ਪਈਆਂ ਇਹਦੀਆਂ।
ਨਹੀਂ, ਆਪਣੇ ਕੋਲ ਟਰਾਲੀ ਹੋ ਚਾਰ ਕਿੱਥੇ ਆ? ਉਹ ਇੱਕ ਮਸ਼ੀਨ ਐਪੀ ਜਾ
ਐਵੇਂ ਕਰ, ਤਿੰਨ ਤਿੰਨ ਮਸ਼ੀਨਾਂ ਐਮਪੀ ਦੀਆਂ, ਤਿੰਨ ਇੱਥੇ ਛੇ ਏ।
ਸੀ ਨਹੀਂ ਸੀ।
ਇਕੱਲੇ ਬੰਦੇ ਕੋਲ ਛੇ ਮਸ਼ੀਨਾਂ ਜੇ।
ਅਗਾਂ ਆਪਾਂ ਇੱਕ ਹੋਰ ਲਿਆਉਣੀ ਆ, ਲਿਆਉਣੀ ਕਰਮਣਾ ਸਾਂਝੀ।
ਸੱਤ ਕਰ ਦੇ। ਉਹ ਉਹ ਨਿਭਾ ਨਹੀਂ ਸਕਦਾ, ਹੋ ਸਕਦਾ ਉਹ ਨਿਭਾ ਨਹੀਂ ਹੋ ਸਕਦਾ, ਨਹੀਂ ਨਿਭਣੀ ਨਹੀਂ ਗਈ।
ਹਾਂ, ਨਹੀਂ ਨਾ ਬਚਦੀ। ਅੱਛਾ, ਤੇ ਆਪਾਂ ਛੱਡ ਇੱਥੇ ਪੱਕੀ ਦੇਣੀ ਆ। ਤੇ ਇਹ ਜੀ ਕਹਿੰਦੇ ਆ ਇੱਕ ਮਸ਼ੀਨ ਥੋੜੀ ਜਿਹੀ ਦਾਣੇ ਮਾਰਦੀ, ਹਿੱਕ ਨਹੀਂ ਮਾਰਦੀ। ਕਿਹੜੀ ਮਾਰਦੀ ਦਾਣੇ?
ਉਹ ਇੱਧਰਲੀ ਜਿਹੜੀ ਬਿੱਟੂ ਘੈਂਟ ਮਾਲਕ ਵਾਲੀ।
ਅੱਛਾ ਅੱਛਾ, ਇੱਧਰ ਵਾਲੀ।
ਹਾਂ।
ਚਲ ਆਪਾਂ ਵੇਖਦੇ ਆ ਚੱਲ ਗਏ। ਇਹ ਕਹਿੰਦੇ ਜੀ ਇੱਕ ਮਸ਼ੀਨ ਦਾਣੇ ਮਾਰਦੀ ਆ। ਦਾਣੇ ਦਾ ਤੁਹਾਨੂੰ ਆਪਾਂ ਕਾਰਨ ਦੱਸਦੇ ਆ ਕਿ ਝੋਨਾ ਦੇਖੋ ਕੱਤੀ ਝੋਨਾ ਚੀੜਾ ਬਹੁਤ ਆ, ਇਹ ਕੰਮ ਹੈਗਾ ਬੇਵੱਸਾ। ਪਹਿਲਾਂ ਤੁਸੀਂ ਪਰਾਲ ਚੈੱਕ ਕਰ ਸਕਦੇ ਹੋ, ਪਰਾਲ ਕਿੰਨਾ ਪਿੱਛੇ ਆ ਰਿਹਾ। ਇਹ ਬੰਦੇ ਨਾ ਉਹ ਦਾਣੇ ਦੇਖਦੇ ਆ ਜਿਹੜੇ ਇੱਥੇ ਦਾਣੇ ਪਏ ਨਾ, ਆ ਸਾਹਮਣੇ ਆ ਦੇਖੋ ਤੁਸੀਂ ਕਿੰਨੇ ਕਿੰਨੇ ਪਏ ਆ, ਇਹ ਦਾਣੇ ਨਹੀਂ ਦੇਖ ਰਿਹਾ। ਇਹ ਵੀ ਇਹ ਦੇਖਣ ਤੇ ਫਿਰ ਇਹਨਾਂ ਦਾ ਆਪੇ ਮਨ ਦੀ ਤਸੱਲੀ ਦੂਰ ਹੋ ਜਾਏਗੀ। ਜਿੱਦਾਂ ਕਿ ਹੁਣ ਆ ਚੈੱਕ ਕਰੋ, ਆ ਬਲੇਡ ਨਾਲ ਕਿੰਨੇ ਪਏ ਆ ਇੱਥੇ ਸਾਹਮਣੇ।
ਆ ਦੇਖੋ ਜੀ, ਇੱਥੇ ਮਸ਼ੀਨ ਖੜੀ ਦੀ ਆ, ਖੜੀ ਚ ਕਿਉਂਕਿ ਡਿੱਗੇ ਝੋਨੇ ਦੇ ਵਿੱਚ ਕੰਮ ਹੋ ਜਾਂਦਾ ਬੇਵੱਸਾ। ਆ ਜੀ ਇੱਕ ਬੰਦਾ ਇਹਨਾਂ ਦੇ ਪਿੱਛੇ ਤੁਰ ਰਿਹਾ, ਆਪਾਂ ਇਹਨੂੰ ਪੁੱਛਦੇ ਆ। ਉਹ ਵਢਾਈ ਕਿਵੇਂ ਕਰ ਰਹੀਆਂ ਮਸ਼ੀਨਾਂ?
ਵਧੀਆ ਵਧੀਆ ਕਰ।
ਵਧੀਆ ਵੱਢ ਰਹੀਆਂ ਨੇ। ਤੇ ਤੇਰਾ ਮਾਲਕ ਦਾ ਆਂਦਾ ਵੀ ਦਾਣੇ ਆਉਂਦੇ ਆ।
ਹਾਂ, ਨਹੀਂ ਆਉਣੇ, ਘੱਟ ਹੀ ਆਉਣੇ ਆ।
ਹੈਂ, ਝੂਠ ਬੋਲਦਾ?
ਹਾਂ, ਬੜੇ ਹੀ
ਕਿੰਨਾ ਝੂਠ ਬੋਲ ਰਿਹਾ? ਅੱਛਾ, ਜ਼ਿਆਦਾ ਬੋਲਦਾ। ਉਹ ਕਹਿੰਦਾ ਇੱਕ ਦੇ ਆਉਂਦੇ, ਇੱਕ ਦੇ ਨਹੀਂ ਆਉਂਦੇ।
ਮਾੜੇ ਮੋਟੇ ਹੁੰਦੇ ਇੱਕ ਦੇ ਹਾਂ।
ਅੱਛਾ, ਮਾੜੇ ਮੋਟੇ ਆਉਂਦੇ ਆ, ਠੀਕ ਆ, ਜ਼ਿਆਦਾ ਨਹੀਂ ਆਉਂਦੇ।
ਨਹੀਂ ਨਹੀਂ ਜ਼ਿਆਦਾ।
ਐ ਇੱਧਰ ਇੱਕ ਹੀ ਮੜਾ ਇਹ ਆਹ ਦੇਖ, ਆ ਕਿੰਨੇ ਪਏ ਇੱਥੇ, ਆਹ ਦੇਖ, ਇੱਥੇ ਕਿਹੜਾ ਪਰਾਲੀ ਆਈ ਆ ਵੀ?
ਇਹ ਤਾਂ ਇਹ ਤਾਂ ਹੁਣ ਰੀੜ ਨਾ ਪੁਰੇ ਆ ਆ ਵੇਲਾ ਮੁੰਜਰਾ ਪੁਰਗਾ ਪੰਜਾਂ ਦਾ ਆ ਕਿੱਥੇ ਪੁਰੇ ਆ?
ਇੱਥੇ ਵੀ ਨਹੀਂ ਨਾ ਪਰਾਲੀ ਆਈ। ਆ ਆਇਆ ਤੁਹਾਨੂੰ ਦਿਖਾਉਣਾ। ਆ ਨਾਲ ਨਾਲ ਵੇਖ ਦਾਣੇ ਕਿੰਨੇ ਪਏ ਆ ਵੀ ਜਾਣੀ ਇਹ ਜਿਹੜਾ ਡਿੱਗਾ ਝੋਨਾ ਉਹ ਕੰਮ ਹੁੰਦਾ ਬੇਵਸੋਂ।
ਹਾਂ, ਹੁੰਦਾ ਹੁੰਦਾ।
ਹੁਣ ਤੁਹਾਡਾ ਇੱਕ ਬੰਦਾ ਹੋਰ ਉਹਨੂੰ ਪੁੱਛਦੇ ਹੁਣ ਜਾ ਕੇ। ਇੱਧਰ ਟਰੈਕਟਰ ਲੈ ਕੇ ਆ ਰਿਹਾ, ਆਪਾਂ ਟੈਂਕੀ ਇੱਕ ਹੋਰ ਪਊਗੀ, ਭਰਿਆ ਜਾਣਾ ਇਹ। ਖੁਸ਼ ਬੜਾ ਹੀ ਬੰਦਾ। ਸਾਡੇ ਇਹਨਾਂ ਕੋਲ ਜੀ ਉਨਾਹਠ ਗਿਆਰਾਂ, ਤਿੰਨ ਉਨਾਹਠ ਗਿਆਰਾਂ ਨੇ ਇਹਨਾਂ ਕੋਲੇ। ਆੜੂ ਬਸ ਇਹ ਦਸ ਕਿੱਲਿਆਂ ਦਾ ਘੇਰਾ ਸੀ, ਇਹਦੇ ਵਿੱਚ ਤਕਰੀਬਨ ਚਾਰ ਕੁ ਕਿੱਲੇ ਥਾਂ ਰਹਿ ਗਿਆ, ਬਾਕੀ ਖਿੱਚਦਾ ਹੀ ਕੰਮ। ਥੋੜਾ ਘੱਟ ਬਾਹਰ ਰੱਖ ਲਿਆ ਕਰ, ਬਾਹਰ ਪਰਾਂ। ਇਹਨਾਂ ਦੀ ਮਸ਼ੀਨ ਕਿਹੜੀ ਦਾਣੇ ਮਾਰਦੀ ਆ?
ਆਹ ਨਹੀਂ ਮਾਰਦੀ, ਮਾੜੇ ਮੋਟੇ ਮਾਰਦੀ।
ਕਿੰਨੇ ਕੁ ਮਾਰਦੀ ਐ? ਮਾੜੇ ਮੋਟੇ ਨਾਲ।
ਹੂੰ, ਉਹ ਨਹੀਂ ਮਾਰਦੀ।
ਤੇ ਉਹ ਉਹ ਵੀ ਮਾੜੇ ਮੋਟੇ ਨਾਲ ਮਾਰਦੀ ਐ।
ਹਾਂ, ਮਾਰ ਹਿਸਾਬ ਨੂੰ ਮਾਰ।
ਇਹ ਗੱਲ ਹੈ ਵੀ ਤੁਹਾਡਾ ਮਾਲਕ ਆ, ਉਹ ਉਹਨੇ ਵੀ ਆਖਿਆ ਇਹ ਮਸ਼ੀਨ ਮਾਰੀ। ਜਿਹੜਾ ਇੱਕ ਹੋਰ ਬੰਦਾ ਉਹਨੂੰ ਪੁੱਛਿਆ ਹੁੰਦਾ ਵੀ ਕੋਈ ਨਹੀਂ ਮਾਰਦੀ, ਦੋਵੇਂ ਸਹੀ ਚੱਲਦੀਆਂ। ਤੇ ਇਹ ਦਾਣੇ ਆਪਾਂ ਜਿਹੜੇ ਮਾਰਦੇ ਨਾ, ਪਤਾ ਗੱਲ ਕੀ, ਤੁਸੀਂ ਪਿੱਛੇ ਹੱਥ ਲਾ ਕੇ ਦੇਖੋ, ਜੇ ਪਿੱਛੋਂ ਦਾਣੇ ਆਉਂਦੇ ਫਿਰ ਸਾਨੂੰ ਦੱਸੋ। ਦਾਣੇ ਨਾ ਜਿਹੜੇ ਆਹ ਝੜਦੇ ਆ ਨਾ ਕੁੜੀ ਵਿਚਾਲੇ, ਆਹ ਆਹ ਝੜੀ ਜਾਂਦੇ ਆ। ਤੇ ਬਾਕੀ ਥੋੜਾ ਜਿਹਾ ਸਾਨੂੰ ਪਤਾ ਮਸ਼ੀਨ ਵਿੱਚ ਥੋੜਾ ਜਿਹਾ ਫਾਲਟ ਹੈਗਾ, ਵੈਸੇ ਡਿੱਗੇ ਕਰਕੇ ਖੜੇ ਚ ਨਹੀਂ ਹੈਗਾ, ਆਪਾਂ ਸੈੱਟ ਕਰਾਂਗੇ ਇਹਨੂੰ। ਦਾਣਾ ਪਿੱਛੇ ਨਹੀਂ ਆਉਗੇ, ਜਿਹੜਾ ਦਿਖ ਰਿਹਾ ਨਾ ਤੁਹਾਨੂੰ ਮਾੜਾ ਮੋਟਾ। ਇਹਦੇ ਡਰਾਈਵਰ ਸਾਹਿਬ ਆ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਰ ਆ ਸਰਦਾਰ ਨਾਲ ਇੱਧਰ।
ਜਦੋਂ ਮਸ਼ੀਨ ਐਂ ਨੂੰ ਲਿਆਉਣਾ ਨਾ, ਮਾੜਾ ਜਿਹਾ ਹੀ ਕਰ ਲਿਆ ਕਰ।
ਉਹ ਆਏ ਤਾਂ ਜੋੜਦੀ ਆ।
ਉਹ ਨਹੀਂ ਜੋੜਦੀ, ਜਦੋਂ ਐਂ ਨੂੰ ਜਾਣਾ ਉਦੋਂ ਲੋਚ ਲਈਗਾ ਕਰ।
ਇਹ ਇਹ ਇਧਰ ਆਏ ਤੇ ਨਹੀਂ ਆਏ।
ਉਹ ਐਂ ਨੂੰ ਯਾਰ ਜਦੋਂ ਲਿਆਉਣਾ ਆ, ਐਂ ਨੂੰ ਹਾਈ ਕਰ ਲਿਆ ਕਰ ਤੇ ਐਂ ਨੂੰ ਲੋਚ ਲਈਗਾ ਕਰ।
ਉਹ ਆਏ ਤਾਂ ਇਧਰ ਜਾਓ ਨਾ। ਇਹ ਤੇ ਜੋੜਦੀ ਆ ਪਰ ਜੋੜਦੀ ਹੈ।
ਉਹ ਨਹੀਂ ਜੋੜਦੀ, ਉਹ ਨਹੀਂ ਜੋੜਦੀ, ਤੂੰ ਤੂੰ ਮਾੜਾ ਜਿਹਾ ਹਾਈ ਕਰ ਲਿਆ ਕਰ। ਸਮਝ ਲੱਗ ਗਈ? ਇਹ ਇੱਕੋ ਗੇਅਰ ਨਹੀਂ, ਮਾੜਾ ਇਹਨੂੰ ਤੇਜ਼ ਤੁਰੀ ਜਾਵੇ, ਐਂ ਨੂੰ ਹੌਲੀ ਲੱਗੀ ਜਾਵੇ, ਇਧਰ ਨੂੰ ਦੱਬਦਾ ਇੰਜਣ। ਜਾ ਚਾਵਲ ਖਾ। ਪਰਾਲ ਦਾ ਪਾਣੀ ਵਰਗਾ ਹੋਇਆ ਪਿਆ।
ਬਹੁਤ ਜ਼ਿਆਦਾ।
ਦਾਣੇ ਤਾਂ ਤਾਂ ਦਾਣੇ ਮਾੜੇ ਮੋਟੇ ਆਉਂਦੇ ਆ।
ਇਹ ਤਾਂ ਆਉਣੇ ਯਾਰ।
ਹਾਂ, ਡਿੱਗੇ ਵਿੱਚ ਆਉਣੇ ਹੀ ਆਉਣੇ, ਜਿੰਨਾ ਮਰਜ਼ੀ ਜ਼ੋਰ ਲਾ ਲਾ।
ਜੇ ਹੁਣ ਆਹ ਸਾਈਡਾਂ ਤੇ ਆ ਭੁਰੀ ਜਾਂਦਾ ਰੀਲ ਨਾਲ ਦੱਸਦੇ ਵੀ ਡਿੱਗਣੀ ਆ ਦਾਣੇ, ਇਹ ਪਰਾਲੀ ਥੱਲੇ ਆਉਣੇ।
ਹਾਂ, ਤੇ ਹੋਰ
ਹੁਣ ਐਵੇਂ ਰੌਲਾ ਪਾਈ ਜਾਵਾਂ, ਕੀ ਫਾਇਦਾ?
ਹਾਂ, ਅਸੀਂ ਆਖਿਆ ਜੇਕਰ ਖੜੇ ਚਾਹੁੰਦੇ ਸਾਡੇ ਨਾਲ ਗੱਲ ਕਰੋ, ਠੀਕ ਹੈ ਕਿ ਨਹੀਂ?
ਹਾਂ, ਮਾੜਾ ਮੋਟਾ ਕਹਿਣਾ ਪੈਂਦਾ ਵਾ।
ਫਿਰ ਸਾਨੂੰ ਤੁਸੀਂ ਰੋਕ ਕੇ ਦੱਸੋ ਵੀ ਦਾਣੇ ਆਉਂਦੇ ਆ ਤੁਹਾਡੇ।
ਮਾੜਾ ਮੋਟਾ ਤਾਂ ਕਹਿਣਾ ਹੀ ਪੈਂਦਾ ਵਾ ਬਾਹਲੇ ਵੀ।
ਉਹਨਾਂ ਵਢਾਈ ਦੱਸ, ਵਢਾਈ ਠੀਕ ਕਰ ਰਿਹਾ ਕਿਵੇਂ? ਦਾਣੇ ਤੂੰ ਛੱਡ ਪਰੇ।
ਨਹੀਂ, ਭਾਈ ਵੀ ਵਧੀਆ ਸਾਰੀ ਵੀ ਐਵੇਂ ਕਹਿ ਦਈਏ, ਕੋਈ ਚੱਕਰ
ਹਾਂ, ਇਹ ਤਾਂ ਜੇ ਤੂੰ ਬੰਨੇ ਦਾ ਬੰਦਾ ਤੁਹਾਨੂੰ ਹੀ ਫਾਇਲ ਲਾਈ ਰੱਖੇ ਮਗਰ, ਇਧਰੋਂ ਵਢਾ, ਇਧਰੋਂ ਵਢਾ।
ਨਹੀਂ। ਨਹੀਂ ਨਹੀਂ, ਵਧੀਆ ਬਈ, ਐਵੇਂ ਕਹੋ ਕਹੀਏ ਟੱਕਰਾਂ ਮਰਾਉਣੇ। ਨਹੀਂ, ਵਧੀਆ ਨੇ।
ਹਾਂ, ਇਹ ਤਾਂ ਉਹਦੇ 'ਚ ਕੀ ਫਾਇਦਾ ਵੀ ਜੇ ਜੇ ਤੁਸੀਂ ਤੁਸੀਂ ਖਰਾਬ ਕਰੋਗੇ ਨਾ, ਫਿਰ ਨਾ ਛੱਡਣਾ, ਫਿਰ ਤੁਹਾਨੂੰ ਉੱਧਰ ਲਾਲਚ ਲਾ ਦੇਣਾ ਵੀ ਇੱਧਰ ਲੱਗੇ ਰਹੋ ਤੁਸੀਂ ਕੰਮ।
ਨਹੀਂ ਨਹੀਂ, ਕੋਈ ਫਿਰ ਆਪੇ ਆਪੇ ਲਾਲਚ ਲਾ ਦੇਗੇ, ਵੱਢਣ ਲੱਗੇ ਰਹੋ ਲੈ। ਨਹੀਂ ਨਹੀਂ, ਐਵੇਂ ਕਹਿੰਦੇ ਐ ਇਹ ਵੀ ਖਰਾਬ ਕਰਦੇ।
ਹਾਂ, ਸਹੀ ਗੱਲ ਹੈ ਨਾ?
ਨਹੀਂ ਨਹੀਂ, ਜਮਾ ਆਪਦੇ ਬੰਦੇ ਸੌਖੇ ਆ।
ਤੇ ਹਾਂ, ਇਹ ਤਾਂ ਅੱਜ ਦਾ ਆਪਣਾ ਇੰਨਾ ਵਲੌਗ ਹੈ ਜੀ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ, ਤਦ ਤੱਕ ਲਈ ਮੇਰੇ ਵੀਰੋ ਸਤਿ ਸ੍ਰੀ ਅਕਾਲ ਜੀ।